ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬੀ ਗਾਇਕ G Khan ਪੰਜਾਬੀ ਫਿਲਮਾਂ ਦੇ ਵਿੱਚ ਆਪਣਾ ਡੈਬਿਊ ਕਰਨ ਜਾ ਰਹੇ ਨੇ। 13/6/2025, ਮਤਲਬ ਕਿ 13 ਜੂਨ ਨੂੰ ਉਹਨਾਂ ਦੀ ਡੈਬਿਊ ਮੂਵੀ ਆ ਰਹੀ ਹੈ, ਜਿਸ ਦਾ ਹਲੇ ਟਾਈਟਲ ਜਿਹੜਾ ਆ ਉਹ ਸਾਹਮਣੇ ਨਹੀਂ ਆਇਆ, ਪਰ ਇਸ ਫਿਲਮ ਦੇ ਵਿੱਚ ਬੜੀ ਇੱਕ ਵੱਖਰੀ ਚੀਜ਼ ਜਿਹੜੀ ਦੇਖਣ ਨੂੰ ਸਾਹਮਣੇ ਆਈ ਹੈ। ਫਿਲਮ ਦੇ ਜਿਹੜਾ ਉੱਪਰ ਲਿਖਿਆ ਗਿਆ ਹੈ 2032 ਵਿੱਚ ਹੋਣ ਵਾਲੀਆਂ ਸੱਚੀਆਂ ਘਟਨਾਵਾਂ ਤੇ ਆਧਾਰਿਤ, ਮਤਲਬ ਕਿ ਫਿਊਚਰ ਦੀ ਗੱਲ ਕੀਤੀ ਗਈ ਇਸ ਫਿਲਮ ਦੇ ਵਿੱਚ। ਇਹ ਫਿਲਮ ਲੀਹ ਤੋਂ ਹਟ ਕੇ ਨਜ਼ਰ ਆ ਰਹੀ ਹੈ, ਕਿਉਂਕਿ ਇਸ ਦੇ ਨਾਲ ਜੇ ਦੇਖਿਆ ਜਾਵੇ Binnu Dhillon ਵੀ ਨਜ਼ਰ ਆ ਰਹੇ ਨੇ, ਕਨਿਕਾ ਮਾਨ ਵੀ ਨਜ਼ਰ ਆ ਰਹੇ ਨੇ, ਅੰਗੀਰਾ ਵੀ ਨਜ਼ਰ ਆ ਰਹੇ ਨੇ ਔਰ G Khan ਦੀ ਇਹ ਡੈਬਿਊ ਮੂਵੀ ਹੋਣ ਵਾਲੀ ਹੈ। ਸੋ ਆਪਣੇ ਆਪ ਦੇ ਵਿੱਚ ਇੱਕ ਬੜੀ ਇੱਕ ਜਿਹੜਾ ਕਹਿ ਸਕਦੇ ਹਾਂ ਕਿ ਵੱਖਰੀ ਚੀਜ਼ ਦੇਖਣ ਨੂੰ ਮਿਲ ਸਕਦੀ ਹੈ Punjabi Film Industry ਦੇ। ਜੇ ਗੱਲ ਕਰੀਏ, ਹੁਣ ਤੱਕ ਕਾਮੇਡੀ ਫਿਲਮਾਂ ਆਈਆਂ ਨੇ ਜਾਂ ਹਿਸਟੋਰੀਕਲ ਫਿਲਮ ਆਈਆਂ ਨੇ, ਪਰ ਇਹ ਫਿਲਮ ਕੁਝ ਵੱਖਰੀ ਨਜ਼ਰ ਆ ਰਹੀ ਹੈ ਔਰ G Khan ਦੀ ਇਹ ਡੈਬਿਊ ਮੂਵੀ ਹੋਣ ਵਾਲੀ ਹੈ। ਔਰ ਇੱਕ ਵੱਡੀ ਗੱਲ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਕਿ ਇਸ ਫਿਲਮ ਦੇ ਜਿਹੜੀ ਰਿਲੀਜ਼ਿੰਗ ਡੇਟ ਲਿਖੀ ਗਈ ਹੈ 13/6/25, ਮਤਲਬ ਕਿ 13 ਜੂਨ ਨੂੰ ਇਹ ਫਿਲਮ ਸਮਰਸ ਦੇ ਵਿੱਚ ਆਉਣ ਵਾਲੀ ਹੈ। 13 ਜੂਨ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਫਿਲਮ ਦਾ ਟਾਈਟਲ ਹਾਲੇ ਤੱਕ ਸਾਹਮਣੇ ਨਹੀਂ ਆਇਆ, ਪਰ ਜਿਹੜੀ ਇੱਕ ਵੱਖਰੀ ਚੀਜ਼ ਉੱਪਰ ਲਿਖੀ ਗਈ ਹੈ ਕਿ 2032, ਮਤਲਬ ਕਿ 2032 ਚ ਹੋਣ ਵਾਲੀਆਂ ਜਿਹੜੀਆਂ ਸੱਚੀਆਂ ਘਟਨਾਵਾਂ ਤੇ ਆਧਾਰਿਤ। ਹੁਣ ਇਹ ਦੇਖਣਾ ਹੋਵੇਗਾ ਕਿ ਫਿਊਚਰ ਦੇ ਹਿਸਾਬ ਦੇ ਨਾਲ ਇਹ ਫਿਲਮ ਬਣਾਈ ਗਈ ਕਿ ਫਿਊਚਰ ਦੇ ਵਿੱਚ ਜਾ ਕੇ 2000 ਜਦੋਂ 32 ਆਵੇਗਾ ਉਦੋਂ ਕਿਹੜੀਆਂ ਚੀਜ਼ਾਂ ਹੋਣ ਵਾਲੀਆਂ ਨੇ, ਉਹਨਾਂ ਘਟਨਾਵਾਂ ਤੇ ਆਧਾਰਿਤ ਇਹ ਫਿਲਮ ਜਿਹੜੀ ਬਣਾਈ ਗਈ ਹੈ। ਪਹਿਲੋਂ ਹੀ ਅੰਦਾਜ਼ਾ ਲਾ ਸਕਦੇ ਹਾਂ ਕਿ ਹੋ ਸਕਦਾ ਕਿ ਕੁਝ ਵੱਖਰਾ ਦੇਖਣ ਨੂੰ ਮਿਲ ਸਕਦਾ ਸਾਨੂੰ। ਪੰਜਾਬੀ ਫਿਲਮਾਂ ਜਿਸ ਤਰ੍ਹਾਂ ਬਹੁਤ ਬਣਦੀਆਂ ਨੇ, ਵੱਖਰੇ ਵੱਖਰੇ ਜੌਨਰ ਦੀਆਂ ਫਿਲਮਾਂ ਬਣਦੀਆਂ ਨੇ, ਪਰ ਇਹ ਫਿਲਮ ਦਾ ਜਿਹੜਾ ਪੋਸਟਰ ਹੈ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਖਰਾ ਹੈ। ਇੱਕ ਤੁਸੀਂ ਹੱਥ ਵੀ ਦੇਖ ਸਕਦੇ ਹੋ ਜੋ ਲੱਕੜ ਨੂੰ ਪਾੜ ਕੇ ਫੜਿਆ ਹੋਇਆ ਹੈ, ਲੱਕੜ ਨੂੰ ਫੜਿਆ ਹੋਇਆ ਇੱਕ ਹੱਥ ਵੀ ਤੁਸੀਂ ਦੇਖ ਸਕਦੇ ਹੋ। ਫਿਲਹਾਲ ਸਿਰਫ ਇੱਕ ਪੋਸਟਰ ਸਾਂਝਾ ਕੀਤਾ ਹੈ, ਫਿਲਮ ਦਾ ਹਾਲੇ ਨਾਮ ਵੀ ਸਾਹਮਣੇ ਨਹੀਂ ਆਇਆ। ਫਿਲਮ ਦੇ ਵਿੱਚ ਜੋ ਸਟਾਰ ਕਾਸਟ ਸਿਰਫ ਉਹਨਾਂ ਦਾ ਨਾਮ ਸਾਹਮਣੇ ਆ ਜਾਂ ਫਿਰ ਰਿਲੀਜ਼ਿੰਗ ਡੇਟ ਜਿਹੜੀ ਆ ਉਹ ਸਾਹਮਣੇ ਆਈ ਆ। ਜਿੱਦਾਂ ਹੀ ਫਿਲਮ ਦਾ ਕੋਈ ਵੀ ਟਾਈਟਲ ਅੱਗੇ ਆਉਂਦਾ ਤਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ।